ਮਾਤਾਵਾਂ, ਮੇਰੀਆਂ ਭੈਣਾਂ, ਸਭ ਨੂੰ ਜੈ ਭੀਮ, ਜੈ ਭਾਰਤ। ਅੱਜ ਜ਼ਿਲ੍ਹਾ ਪਰਿਸ਼ਦ ਏਡੀਸੀ ਦਫ਼ਤਰ ਆਪਾਂ ਪਹੁੰਚੇ ਹਾਂ। ਅੱਜ ਦੀ ਮੀਟਿੰਗ ਪ੍ਰਧਾਨ ਬੱਗਾ ਸਿੰਘ ਜੀ ਦੇ ਨਾਲ ਆਪਾਂ ਸਾਂਝੀ ਕਰ ਰਹੇ ਹਾਂ। ਤਾਂ ਸਾਡੇ ਹੱਕਾਂ ਦੀ ਜਿਹੜੀ ਗੱਲ ਹੈ, ਉਹ ਸਾਡੇ ਪ੍ਰਧਾਨ ਬੱਗਾ ਸਿੰਘ ਜੀ ਸਾਨੂੰ ਦੱਸਦੇ ਨੇ। ਜਿਸ ਤਰ੍ਹਾਂ ਸਾਡੇ ਆਹ ਮਕਾਨ ਨੇ, ਗਰੀਬਾਂ ਦੇ ਪੈਣੇ ਨਹੀਂ, ਅਮੀਰਾਂ ਦੇ ਪੈ ਜਾਣੇ ਨੇ, ਕਿਉਂਕਿ ਸਰਵਾ ਗਰੀਬਾਂ ਦਾ ਹੋਣਾ ਨਹੀਂ, ਨਾ ਹੀ ਕਿਸੇ ਹੋਣ ਦੇਣਾ। ਇਸ ਵਾਸਤੇ ਅਸੀਂ ਅੱਜ ਇਸ ਦਫ਼ਤਰ ਪਹੁੰਚੇ ਹਾਂ ਕਿ ਸਾਡੇ ਗਰੀਬਾਂ ਦੀ ਜਿਹੜੀ ਗੱਲ ਹੈ, ਉਹ ਵੀ ਸਰਕਾਰ ਦੇ ਕੰਨਾਂ 'ਚ ਪਵੇ ਔਰ ਅਫਸਰਸ਼ਾਹੀ ਦੇ ਕੰਨਾਂ 'ਚ ਪਵੇ ਔਰ ਇਹਨਾਂ ਮੰਤਰੀਆਂ ਸੰਤਰੀਆਂ ਦੇ ਕੰਨਾਂ 'ਚ ਪਵੇ ਕਿ ਵੇਖੋ, ਜੇ ਸਾਡੇ ਹੱਕ ਸਾਨੂੰ ਮਿਲਣ ਤਾਂ ਸਾਨੂੰ ਇੱਥੇ ਇਕੱਠੇ ਹੋ ਕੇ ਬਹਿਣ ਦੀ ਲੋੜ ਨਹੀਂ। ਜੇ ਸਾਡੇ ਮਕਾਨਾਂ ਦੇ ਸਰਵੇ ਹੋ ਜਾਣ ਸਹੀ ਢੰਗ ਨਾਲ ਤਾਂ ਸਾਨੂੰ ਆ ਮੰਗ ਕਰਨ ਦੀ ਲੋੜ ਨਹੀਂ ਸੀ। ਕਿਸੇ ਦਾ ਇੱਕ ਮਕਾਨ, ਕਿਸੇ ਦੀਆਂ ਬਾਲਿਆਂ ਦੀਆਂ ਛੱਤਾਂ ਨੇ, ਕਿਸੇ ਦਾ ਕੱਚਾ ਕੋਠਾ ਹੈ, ਉਹ ਸਾਡਾ ਜਿਹੜਾ ਉਹ ਵੀ ਰਹਿ ਜਾਵੇ ਤਾਂ ਫਿਰ ਸਾਨੂੰ ਇੱਥੇ ਕਿਸੇ ਦੀ ਜਿੰਦਾਬਾਦ ਮੁਰਦਾਬਾਦ ਕਰਨ ਦੀ ਲੋੜ ਨਹੀਂ। ਜੇ ਸਾਡਾ ਰਹਿ ਜਾਂਦਾ ਤਾਂ ਫੇਰ ਹੀ ਅਸੀਂ ਇੱਥੇ ਆ ਰਹੇ ਹਾਂ ਵੀ ਸਾਡੇ ਹੱਕ ਜਿਹੜੇ ਨੇ ਉਹ ਸਾਨੂੰ ਸਹੀ ਢੰਗ ਨਾਲ ਮਿਲਣ। ਦੂਜੇ ਨੰਬਰ ਤੇ ਪ੍ਰਧਾਨ ਬੱਗਾ ਸਿੰਘ ਜੀ ਨੇ ਜਿਹੜਾ ਹਾਈ ਕੋਰਟ ਤੋਂ ਆਰਡਰ ਸਿੱਧੇ ਇਹਨਾਂ ਦੇ ਕੋਲ ਪਹੁੰਚੇ ਨੇ ਕਿ ਜਿਹੜੇ ਸਾਡੇ ਗਰੀਬ ਸਮਾਜ ਦੇ ਬੱਚੇ ਸਕੂਲਾਂ ਦੇ ਵਿੱਚ ਪੜ੍ਹ ਰਹੇ ਨੇ, ਉਹਨਾਂ ਦੀ ਫੀਸ ਮਾਫ ਦੇ ਆਰਡਰ ਆਏ ਨੇ ਵੀ ਫ੍ਰੀ ਪੜ੍ਹਾਇਆ ਜਾਵੇ। ਤਾਂ ਇਹ ਜਿਹੜੀ ਗੱਲ ਏ, ਇਹ ਵੀ ਸਾਡੇ ਸਮਾਜ ਦੇ ਵਿੱਚ ਪਹੁੰਚਣੀ ਚਾਹੀਦੀ ਹੈ। ਇਹ ਪ੍ਰਧਾਨ ਬੱਗਾ ਸਿੰਘ ਜੀ ਦੀ ਹਿੰਮਤ ਔਰ ਉਹਨਾਂ ਦਾ ਸਦਕਾ, ਜਿਹੜਾ ਕਿ ਭੁੱਖੇ ਤਿਰਹਾਏ ਰਹਿ ਕੇ ਸਾਡੇ ਸਮਾਜ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਉਹ ਤੁਰਦੇ ਨੇ ਔਰ ਸਮਾਜ ਦੇ ਕੰਮਾਂ ਵਾਸਤੇ ਲੜਦੇ ਨੇ ਔਰ ਲੜਾਈ ਕਰਦੇ ਰਹਿਣਗੇ। ਤਾਂ ਤਾਂ ਹੁਣ ਜਿਹੜੀਆਂ ਗੱਲਾਂ ਆਪਾਂ ਰਹਿ ਗਈਆਂ ਸੀ, ਉਹ ਪ੍ਰਧਾਨ ਬੱਗਾ ਸਿੰਘ ਜੀ ਨੂੰ ਬੇਨਤੀ ਕਰਾਂਗੇ ਕਿ ਉਹ ਸੰਗਤ ਦੇ ਨਾਲ ਸਾਂਝੀਆਂ ਕਰਨ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਮਜ਼ਦੂਰ ਏਕਤਾ ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ। ਡਾਕਟਰ ਅੰਬੇਡਕਰ ਦੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਡਾਕਟਰ ਅੰਬੇਡਕਰ ਦੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬੱਗਾ ਸਿੰਘ ਦੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਤਾਂ ਮੈਂ ਬੇਨਤੀ ਕਰਾਂਗਾ ਸਭ ਨੂੰ ਜੈ ਭੀਮ, ਜੈ ਭਾਰਤ। ਪ੍ਰਧਾਨ ਬੱਗਾ ਸਿੰਘ ਜੀ।
ਵੱਖ-ਵੱਖ ਪਿੰਡਾਂ ਤੋਂ ਪਹੁੰਚੇ ਹੋਏ ਆਗੂ ਸਾਥੀ, ਮਨਰੇਗਾ ਮੇਟ, ਸਰਕਲ ਪ੍ਰਧਾਨ, ਬਲਾਕ ਪ੍ਰਧਾਨ ਅਤੇ ਹੋਰ ਲੀਡਰਸ਼ਿਪ ਦੇ ਆਗੂ ਵੀ ਪਹੁੰਚੇ ਆ, ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ। ਅੱਜ ਅਡੀਸ਼ਨਲ ਡਿਪਟੀ ਕਮਿਸ਼ਨਰ ਦਫ਼ਤਰ ਦੇ ਦਫ਼ਤਰ ਆਉਣ ਦੀ ਆਪਾਂ ਨੂੰ ਕਿਉਂ ਲੋੜ ਪੈ ਗਈ, ਧਿਆਨ ਰੱਖਿਓ, ਗੱਲ ਨੂੰ ਸੁਣਿਓ ਤੇ ਨਾਲ ਅੱਗੇ ਆਪਣੇ ਪਿੰਡਾਂ 'ਚ ਜਾ ਕੇ ਇਹ ਗੱਲ ਵੀ ਸਮਝ ਬਣਾਉਣੀ ਆ। ਆਪਾਂ ਇੱਕ ਸਤਾਰਾਂ ਤਰੀਕ ਨੂੰ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਨੂੰ ਇੱਕ ਮੰਗ ਪੱਤਰ ਦਿੱਤਾ ਸੀਗਾ, ਜਿਹਦੇ ਵਿੱਚ ਆਪਾਂ ਰੋਸ ਪ੍ਰਦਰਸ਼ਨ ਕੀਤਾ ਸੀ। ਫਿਰੋਜ਼ਪੁਰ ਸ਼ਹਿਰ ਨਗਰ ਪਾਲਿਕਾ ਤੋਂ ਲੈ ਕੇ ਫਿਰੋਜ਼ਪੁਰ ਕੈਂਟ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦਿੱਤਾ ਸੀਗਾ, ਆਪਾਂ ਸਾਰਿਆਂ ਨੇ ਦਿੱਤਾ ਸੀਗਾ ਬਈ। ਹਾਂਜੀ। ਤੁਸੀਂ ਬੜੀ ਮਿਹਨਤ ਕੀਤੀ ਸੀਗੀ, ਪਰ ਉਹਦੇ ਵਿੱਚ ਬਹੁਤ ਵੱਡੀ ਗੱਲ ਇਹ ਸੀਗੀ ਕਿ ਜਿਹੜੇ ਮਕਾਨ ਦੇ ਸਰਵੇ ਕਰਨ ਵਾਲੇ ਸਿਆਸੀ ਲੋਕ ਤੇ ਪ੍ਰਸ਼ਾਸਨ ਦੇ ਅਧਿਕਾਰੀ ਅਤੇ ਨਾਲ ਪਿੰਡਾਂ ਦੀਆਂ ਪੰਚਾਇਤਾਂ ਨੂੰ ਨਾਲ ਲੈ ਕੇ ਜਿਨ੍ਹਾਂ ਦਾ ਉਹ ਸਰਵੇ ਦੇ ਵਿੱਚ ਆਨਲਾਈਨ ਨਾਂ ਭਰਦੇ ਸੀਗੇ, ਉਹ ਲੋੜਵੰਦ ਬੰਦੇ ਨਹੀਂ ਹੈਗੇ ਸੀਗੇ, ਉਹ ਅਮੀਰ ਬੰਦੇ ਸੀਗੇ ਜਿਨ੍ਹਾਂ ਦੇ ਮਕਾਨ ਪੱਕੇ ਸੀਗੇ, ਜਿਨ੍ਹਾਂ ਦੇ ਜਿਨ੍ਹਾਂ ਦੇ ਲੈਂਟਰ ਪਏ ਹੋਏ ਸੀਗੇ। ਐਵੇਂ ਗੱਲ ਆ ਬਈ? ਹਾਂਜੀ। ਸੱਚ ਆ? ਸੱਚ। ਪੈਸੇ ਲੈ ਕੇ ਆਨਲਾਈਨ ਕਰਦੇ ਰਹੇ। ਉਹਨਾਂ ਦਾ ਟਾਈਮ ਸੀ ਇਕੱਤੀ ਤਰੀਕ ਤੱਕ ਤੇ ਆਪਾਂ ਉਹਦੇ 'ਚ ਲਿਖਿਆ ਸੀਗਾ ਕਿ ਅੱਗੇ ਟਾਈਮ ਦਿੱਤਾ ਜਾਵੇ। ਇੱਕ ਤੁਹਾਡੇ ਲਈ ਖੁਸ਼ੀ ਵਾਲੀ ਗੱਲ ਆ ਕਿ ਆ ਜਿਹੜਾ ਹੁਣ ਮਹੀਨਾ ਚੱਲਦਾ, ਆਪਾਂ ਨੂੰ ਤੀਹ ਦਿਨਾਂ ਦਾ ਟਾਈਮ ਮਿਲ ਗਿਆ, ਜਿਹਦੇ ਵਿੱਚ ਕਹਿੰਦੇ ਪਏ ਨੇ ਕਿ ਇਕੱਤੀ ਤਰੀਕ ਤੱਕ ਪਹਿਲੋਂ ਟਾਈਮ ਹੈਗਾ ਸੀ, ਹੁਣ ਲੇਕਿਨ ਇਸ ਮਹੀਨੇ ਦੀ ਤੀਹ ਤਰੀਕ ਤੱਕ ਫਿਰ ਜਿਹੜਾ ਹੈਗਾ ਤੁਹਾਨੂੰ ਟਾਈਮ ਮਿਲ ਗਿਆ।
ਚੌਥੇ ਮਹੀਨੇ।
ਇਹ ਤੁਹਾਡੇ ਲਈ ਇੱਕ ਬੜੀ ਵੱਡੀ ਪ੍ਰਾਪਤੀ ਆ, ਲੇਕਿਨ ਇਸ ਤੋਂ ਵੱਡੀ ਪ੍ਰਾਪਤੀ ਮੈਂ ਦੱਸਣਾ ਚਾਹੂੰਗਾ। ਸਰਵੇ ਪਹਿਲੋਂ ਵੀ ਹੁੰਦਾ ਸੀ, ਸਰਪੰਚ ਦੇ ਘਰੇ ਅਫਸਰ ਚਲੇ ਜਾਂਦੇ ਸੀਗੇ ਤੇ ਉੱਥੇ ਸਿਫਾਰਸ਼ ਵਾਲੇ ਹੀ ਆਨਲਾਈਨ ਹੋ ਜਾਂਦੇ ਸੀ, ਪਰ ਐਤਕੀ ਪਿੰਡਾਂ ਦੇ ਵਿੱਚ ਜਾ ਕੇ, ਮਜ਼ਦੂਰਾਂ ਦੇ ਘਰਾਂ 'ਚ ਜਾ ਕੇ ਭਰਦੇ ਰਹੇ ਆ। ਲੇਕਿਨ ਹੁਣ ਮਜ਼ਦੂਰਾਂ ਨੂੰ ਵੀ ਪਤਾ ਲੱਗ ਗਿਆ ਕਿ ਸਾਡਾ ਸਰਵੇ ਕਿਵੇਂ ਹੋਣਾ ਤੇ ਕਿਹੜਾ ਬੰਦਾ ਜਾਇਜ਼ ਆ ਤੇ ਕਿਹੜਾ ਨਜਾਇਜ਼ ਆ। ਸੱਚ ਆ ਇਸ ਗੱਲ ਦਾ ਬਈ? ਤਾਂ ਇਹ ਤੁਹਾਡੀ ਸਾਰਿਆਂ ਦੀ ਮਿਹਨਤ ਦੀ ਬਦੌਲਤ ਅੱਜ ਤੁਹਾਨੂੰ ਪਤਾ ਲੱਗ ਗਿਆ ਕਿ ਭਾਈ ਸਾਹਿਬ ਸਰਵੇ ਕਿਵੇਂ ਹੁੰਦਾ। ਹੁਣ ਰਹਿ ਗਿਆ ਆਮ ਇਜਲਾਸ ਵਾਲਾ। ਜਿਹੜਾ ਆਮ ਇਜਲਾਸ ਹੁੰਦਾ, ਉਹ ਪਿੰਡ 'ਚ ਮਨਿਆਦੀ ਕੀਤੀ ਜਾਂਦੀ ਆ ਲਗਾਤਾਰ ਇੱਕ ਹਫ਼ਤਾ ਪਹਿਲਾਂ, ਤੇ ਆਮ ਇਜਲਾਸ ਵਿੱਚ ਤੁਹਾਡੀਆਂ ਬੜੀਆਂ ਸਮੱਸਿਆ ਨੇ ਜਿਹੜੀਆਂ ਸਰਕਾਰੀ ਰਜਿਸਟਰ 'ਚ ਨੋਟ ਕਰਕੇ ਪਿੰਡ ਦੇ ਵਿੱਚ ਲੈ ਕੇ ਆਉਂਦੇ ਆ, ਤੇ ਉਹ ਪਿੰਡ ਦੇ ਚੁਣੇ ਹੋਏ ਲੋਕ ਤੇ ਜਿਹੜੇ ਮੁਲਾਜ਼ਮ ਆ ਉਹ ਪਿੰਡ ਦੇ ਵਿੱਚ ਕਰਕੇ ਲੋਕਾਂ ਨੂੰ ਸੂਚਿਤ ਕਰਦੇ ਆ, ਲੈ ਜੀ ਆ ਤੁਹਾਡਾ ਕੰਮ ਹੋ ਗਿਆ, ਉਹ ਵੀ ਆਪਾਂ ਕਰਵਾਵਾਂਗੇ, ਲੇਕਿਨ ਥੋੜਾ ਜਿਹਾ ਟਾਈਮ ਲੱਗੂਗਾ ਤੇ ਥੋੜੀ ਜਿਹੀ ਮਿਹਨਤ ਵੀ ਲੱਗੇਗੀ। ਔਰ ਦੂਸਰੀ ਖੁਸ਼ਖਬਰੀ ਕਿਹੜੀ ਆ, ਧਿਆਨ ਨਾਲ ਸੁਣਿਓ।
ਦੂਸਰੀ ਖੁਸ਼ਖਬਰੀ ਇਹ ਆ ਕਿ ਦੇਖੋ, ਪਹਿਲੋਂ ਸਕੂਲਾਂ ਵਾਲੇ ਬੜਾ ਡਰਾਮਾ ਕਰਦੇ ਸੀਗੇ, ਸਰਕਾਰੀ ਜਿਹੜੇ ਟੀਚਰ ਸੀ ਉਹ ਵੀ ਕਹਿਣ ਲੱਗ ਪਏ ਕਿ ਤੁਹਾਡੀਆਂ ਫੀਸਾਂ ਲੱਗਣੀਆਂ, ਪ੍ਰਾਈਵੇਟ ਵੀ ਕਰਨੀਆਂ।
ਇੱਧਰ।
ਆਪਣੇ ਮੋਹਾਲੀ ਤੋਂ ਟੀਮ ਲੱਗੀ ਹੋਈ ਸੀਗੀ, ਆਪਣੇ ਉਹ ਸੰਪਰਕ 'ਚ ਸੀ, ਆਪਾਂ ਇੱਕ ਦੂਜੇ ਦਾ ਸਹਿਯੋਗ ਦਿੰਦੇ ਸੀਗੇ। ਉਹਨਾਂ ਨੇ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਰਿਟ ਫਾਈਲ ਕੀਤੀ ਸੀ। ਉਹ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਸਰਕਾਰ ਨੂੰ ਨੋਟਿਸ ਕਰ ਦਿੱਤੇ ਨੇ ਕਿ ਭਾਈ ਸਾਹਿਬ, ਔਰ ਜਿੱਥੇ ਵੀ ਪੈਂਤੀ ਪਰਸੈਂਟ ਦਾ ਕੋਟਾ ਹੈ, ਉਹ ਪੈਂਤੀ ਪਰਸੈਂਟ ਦੇ ਕੋਟੇ ਦੇ ਹਿਸਾਬ ਤੇ ਜਿਹੜੇ ਪ੍ਰਾਈਵੇਟ ਕਾਲਜ ਆ, ਸਕੂਲ ਆ, ਚਾਹੇ ਉਹ ਯੂਨੀਵਰਸਿਟੀਆਂ ਨੇ, ਉੱਥੇ ਸਾਰੇ ਹੀ ਸਾਡੇ ਬੱਚੇ ਜਿਹੜੇ ਹੈਗੇ ਆ ਉਹ ਫ੍ਰੀ ਪੜ੍ਹਨਗੇ ਤੇ ਉਹਨਾਂ ਨੂੰ ਸਹੂਲਤਾਂ ਲਾਗੂ ਕਰਨਗੀਆਂ। ਆਪਣੇ ਮੋਬਾਈਲ ਦੇ ਵਿੱਚ ਉਹਨਾਂ ਦੇ ਕੋਰਟ ਦੇ ਆਰਡਰ ਆ, ਨਾਲ ਅਖਬਾਰਾਂ 'ਚ ਲੱਗੀਆਂ। ਇਹ ਸਾਡੇ ਲਈ ਬੜੀ ਵੱਡੀ ਪ੍ਰਾਪਤੀ ਵਾਲੀ ਗੱਲ ਆ। ਸਾਡੇ ਚੁਣੇ ਹੋਏ ਸਮਾਜ ਦੇ ਜਿਹੜੇ ਐਮ ਐਲ ਏ ਨੇ, ਉਹਨਾਂ ਦੇ ਕਿਸੇ ਦੇ ਮੂੰਹੋਂ ਨਹੀਂ ਇਹ ਗੱਲ ਨਿਕਲੀ ਕਿ ਭਾਈ ਸਾਡੇ ਬੱਚਿਆਂ ਦੀ ਫੀਸ ਮਾਫ ਕਰੋ, ਲੇਕਿਨ ਇਹ ਸੰਘਰਸ਼ ਕਰਨ ਵਾਲਿਆਂ ਜਿਹੜੀਆਂ ਟੀਮਾਂ ਹੈਗੀਆਂ ਉਹਨਾਂ ਨੇ ਤੁਹਾਨੂੰ ਇਹ ਗੱਲ ਲਾਗੂ ਕਰਕੇ ਦਿੱਤੀ। ਔਰ ਤੀਸਰੀ ਖੁਸ਼ਖਬਰੀ ਇਹ ਆ ਕਿ ਧਿਆਨ ਨਾਲ ਸੁਣੋ, ਕਾਫੀ ਦਿਨਾਂ ਤੋਂ ਇਹ ਰੌਲਾ ਪੈਂਦਾ ਸੀਗਾ ਕਿ ਆਹ ਪ੍ਰਸ਼ਾਸਨ ਦੇ ਅਧਿਕਾਰੀ ਮਨਰੇਗਾ ਵਾਲੇ ਕਹਿੰਦੇ ਸੀ ਹੜਤਾਲ ਆ, ਹੜਤਾਲ ਆ, ਹੜਤਾਲ ਆ। ਪਿਛਲੀ ਵਾਰੀ ਆਪਾਂ ਸਤਾਰਾਂ ਤਰੀਕ ਨੂੰ ਡੀਸੀ ਸਾਹਿਬ ਨੂੰ ਲਿਖ ਕੇ ਦਿੱਤਾ ਸੀਗਾ, ਉਹਨਾਂ ਦੀ ਕਾਪੀ ਇਹ ਆ, ਤੇ ਕੱਲ ਵੀ ਉਹ ਹੜਤਾਲ ਤੇ ਬੈਠੇ ਸੀ। ਅੱਜ ਤੁਸੀਂ ਮੁੱਠੀ ਕੁ ਬੰਦੇ ਇਕੱਠੇ ਹੋਏ ਹੋ ਤੇ ਕੱਲ ਦੇ ਮਸਟੌਰ ਥੜ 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 ਨਿਕਲਣ ਡਿਆ, ਤੇ ਅੱਜ ਹੜਤਾਲ ਵੀ ਤੁਹਾਡੀ ਟੁੱਟ ਗਈ ਆ। ਉਹਨਾਂ ਲੋਕਾਂ ਦੀ ਤੜਫ ਉਹ ਵੀ ਭੱਜ ਗਏ ਆ, ਹੜਤਾਲ ਉਹਨਾਂ ਦੀ ਆਪਾਂ ਚੱਲਣ ਨਹੀਂ ਦੇਣੀ। ਇਹ ਵੀ ਤੁਹਾਡੀ ਬਹੁਤ ਵੱਡੀ ਪ੍ਰਾਪਤੀ ਆ, ਇਹ ਵੀ ਤੁਹਾਡੀ ਬਹੁਤ ਵੱਡੀ ਪ੍ਰਾਪਤੀ ਆ। ਪਰ ਯਾਦ ਰੱਖ ਲਓ, ਜੇ ਮਨਰੇਗਾ ਦਾ ਪ੍ਰਸ਼ਾਸਨ ਹੜਤਾਲ ਕਰਦਾ ਤੇ ਉਹ ਹੜਤਾਲ ਅਸੀਂ ਨਹੀਂ ਹੋਣ ਦੇਣੀ। ਇਹ ਅਸੀਂ ਸਤਾਰਾਂ ਤਰੀਕ ਦਾ ਲਿਖ ਕੇ ਦਿੱਤਾ ਹੋਇਆ, ਕਿਤੇ ਬਲਾਕ 'ਚ ਬੈਠੇ ਆ, ਇਕੱਠੇ ਹੋ ਕੇ ਉੱਥੇ ਜਾ ਕੇ ਉਹਨਾਂ ਦੀ ਹੜਤਾਲ ਅਸੀਂ ਤੋੜਨੀ ਆ, ਕਿਉਂਕਿ ਕਾਨੂੰਨਨ ਲੈਵਲ ਤੇ ਕੋਈ ਉਹਨਾਂ ਨੂੰ ਰਾਈਟ ਨਹੀਂ ਹੈਗਾ। ਉਹ ਸਾਡੇ ਮੁਲਾਜ਼ਮ ਨੇ, ਸਾਡਾ ਕੰਮ ਬੰਦ ਕਰਕੇ ਉਹ ਹੜਤਾਲ ਤੇ ਬੈਠਣਗੇ। ਹੜਤਾਲ ਤੇ ਨਹੀਂ ਬੈਠ ਸਕਦੇ, ਉਹ ਆਪਣਾ ਮੰਗ ਪੱਤਰ ਦੇ ਸਕਦੇ ਨੇ, ਉਹਦੇ ਨਾਲ ਅਸੀਂ ਸਹਿਮਤ ਹਾਂ। ਮੰਗ ਪੱਤਰ ਦੇਣ, ਅਸੀਂ ਵੀ ਉਹਨਾਂ ਦਾ ਸਹਿਯੋਗ ਦੇਵਾਂਗੇ। ਜੇ ਉਹ ਹੜਤਾਲ ਤੇ ਬੈਠਣਗੇ ਤੇ ਸਾਡਾ ਨੁਕਸਾਨ ਹੋਏਗਾ, ਅਸੀਂ ਨਹੀਂ ਬੈਠਣ ਦੇਣਾ। ਇਸ ਲਈ ਅਸੀਂ ਆ ਬਹੁਤ ਸਾਰੀਆਂ ਰਿਟਾਂ ਵੀ ਬਣਾ ਰਹੇ ਹਾਂ ਕਿ ਜਿਹੜਾ ਮੁਲਾਜ਼ਮ ਹੈਗਾ ਉਹ ਹੜਤਾਲ ਨਹੀਂ ਕਰ ਸਕਦਾ ਜਦੋਂ ਉਹਨੇ ਫਾਰਮ ਭਰੇ ਹੋਏ ਆ, ਨਾਲ ਐਫੀਡੇਵਿਟ ਲੱਗਾ ਹੁੰਦਾ ਕਿ ਮੈਂ ਸਰਕਾਰ ਦੇ ਬਰਖਲਾਫ ਕਦੀ ਹੜਤਾਲ ਨਹੀਂ ਕਰੂੰਗਾ, ਫਿਰ ਉਹ ਡਰਦੇ ਨਹੀਂ ਇਹ ਸਾਈਨ ਕਰਕੇ ਐਫੀਡੇਵਿਟ ਤੋਂ। ਤਾਂ ਇਹ ਉਹਨਾਂ ਦੀ ਲਾਪਰਵਾਹੀ ਆ ਤੇ ਕਾਨੂੰਨ ਨੂੰ ਤੋੜ ਫੋੜ ਕਰ ਰਿਹਾ। ਇਹ ਤੁਹਾਨੂੰ ਚੰਗੀ ਤਰ੍ਹਾਂ ਸਮਝਣਾ ਚਾਹੀਦਾ ਹੈ। ਤਾਂ ਮੈਂ ਬੇਨਤੀ ਕਰੂੰਗਾ ਕਿ ਭਾਈ ਆਹ ਦੋ ਚਾਰ ਗੱਲਾਂ ਜਿਹੜੀਆਂ ਹੈਗੀਆਂ ਇਹਨਾਂ ਨੂੰ ਮੁੱਖ ਰੱਖਣਾ। ਪੈਸੇ ਜਿਹੜੇ ਹੈ ਤੁਹਾਡੇ ਪਿਛਲੇ ਰੌਲੇ ਦੇ ਨਾਲ ਪੈਂਡਿੰਗ ਨੇ, ਬਹੁਤ ਲੋਕਾਂ ਦੇ ਬਹੁਤ ਜ਼ਿਲ੍ਹਿਆਂ ਦੇ ਵਿੱਚ ਜ਼ੀਰੋ ਚ ਪਾਏ ਗਏ ਸੀਗੇ, ਪੈਸੇ ਜਿਹੜੇ ਹੈਗੇ ਆ ਤੁਹਾਡੇ ਪੈਂਡਿੰਗ ਨੇ। ਅੱਜ ਦਾ ਜਿਹੜਾ ਆਪਾਂ ਧਰਨਾ ਪ੍ਰਦਰਸ਼ਨ ਕੀਤਾ, ਇਸ ਹਫਤੇ 'ਚ ਅਗਲੇ ਹਫਤੇ ਤੱਕ ਸਾਰਿਆਂ ਦੇ ਪੈਸੇ ਤੁਹਾਡੇ ਆਉਣ ਲੱਗ ਜਾਣੇ ਆ, ਕਿਉਂਕਿ ਅੱਜ ਦੀ ਰਿਪੋਰਟ ਸੀ I D ਲੈ ਗਈ ਆ, ਤਾਂ ਨਾਲ ਪੱਤਰਕਾਰਾਂ ਕੋਲੇ ਚਲੇ ਜਾਓ।
ਤਾਂ ਮੈਂ ਬੇਨਤੀ ਕਰੂੰਗਾ, ਅੱਜ ਦੀ ਜਿਹੜੀ ਤੁਹਾਡੀ ਬਹੁਤ ਵਧੀਆ ਮੀਟਿੰਗ ਹੋਈ ਆ, ਨਾਲ ਜਿਹੜੇ ਘਟਾਲੇ ਹੋਏ ਆ ਦੋ, ਧਿਆਨ ਕਰਿਓ, ਇੱਕ ਕਰੋੜ ਅੱਸੀ ਲੱਖ ਦਾ ਘਟਾਲਾ ਹੋਇਆ, ਪੁਲਿਸ ਨੇ ਪਰਚਾ ਕੱਟਿਆ ਹੋਇਆ। ਇਹ ਮਹਿਕਮਿਆਂ ਦੇ ਬਰਖਲਾਫ ਜਿਹੜੇ ਲੋਕ ਦਫ਼ਤਰਾਂ ਦੇ ਵਿੱਚ ਬੈਠੇ ਆ, ਲੁੱਟ ਕਰਦੇ ਰਹੇ ਆ। ਇੱਕ ਰਾਜੋ ਕੀ ਗੱਟੀ, ਇੱਕ ਰਾਜੋ ਕੀ ਗੱਟੀ ਜਾਲੀ ਪਿੰਡ ਬਣਾਇਆ ਗਿਆ, ਉਹਦੀ ਵਿੱਚ ਤਰਤਾਲੀ ਲੱਖ ਦਾ ਘਪਲਾ ਹੈਗਾ। ਇਹ ਮੁੱਦਿਆਂ ਨੂੰ ਲੈ ਕੇ ਆਪਾਂ ਅੱਗੇ ਆਪਣੀ ਕਾਰਵਾਈ ਜਿਹੜੀ ਹੈਗੀ ਆ ਪੂਰੇ ਜੋਰਾਂ ਸ਼ੋਰਾਂ ਨਾਲ ਕਰਾਂਗੇ। ਇਹ ਮਜ਼ਦੂਰਾਂ ਦਾ ਪੈਸਾ ਇਹ ਮੁਲਾਜ਼ਮ ਕਿਵੇਂ ਖਾ ਗਏ ਆ, ਇਸ ਲਈ ਤਿਆਰੀ ਕਰੋ, ਮੇਰਾ ਸਾਥ ਦੇਣਾ ਤੇ ਇਸ ਸਾਥ ਦੇ ਨਾਲ ਆਪਣੇ ਜਿਹੜੇ ਆਉਣ ਵਾਲੇ ਸਮੇਂ 'ਚ ਸਾਡੇ ਹੱਕ ਜਿਹੜੇ ਹੈਗੇ ਆ ਉਹ ਪੂਰੇ ਹੋਣਗੇ। ਤੁਹਾਡਾ ਬੇਰੁਜ਼ਗਾਰੀ ਭੱਤਾ, ਬੇਰੁਜ਼ਗਾਰੀ ਭੱਤਾ ਦੋ ਹਜ਼ਾਰ ਪੰਜ ਦਾ ਬਣਿਆ, ਦੋ ਹਜ਼ਾਰ ਪੰਜ ਤੋਂ ਲੈ ਕੇ ਜਿਹੜਾ ਕਾਨੂੰਨ ਹੈਗਾ ਉਹ ਲਾਗੂ ਨਹੀਂ ਕੀਤਾ ਗਿਆ, ਗਰੀਬਾਂ ਦਾ ਕਾਨੂੰਨ ਲਾਗੂ ਨਹੀਂ ਕੀਤਾ ਗਿਆ, ਗਰੀਬਾਂ ਦੇ ਪੈਸੇ ਦੀ ਲੁੱਟ ਹੋ ਰਹੀ ਆ। ਇਹ ਜੇ ਤੁਸੀਂ ਤਗੜੇ ਹੋ ਕੇ ਇਹਦੇ ਤੇ ਹਿੰਮਤ ਕਰੋਗੇ, ਇਹਦੇ ਤੇ ਮਿਹਨਤ ਕਰੋਗੇ, ਤਾਂ ਤੁਹਾਡੇ ਆਉਣ ਵਾਲੇ ਸਮੇਂ 'ਚ ਦੋ ਸਾਲਾਂ ਬਾਅਦ ਤੁਹਾਡਾ ਜਿਹੜਾ ਬੇਰੁਜ਼ਗਾਰੀ ਭੱਤਾ ਉਹ ਵੀ ਲਾਗੂ ਹੋਏਗਾ। ਇਹ ਮੇਰਾ ਆ ਜਿਹੜਾ ਹੈਗਾ ਸਾਰਾ ਚੰਡੀਗੜ੍ਹ ਦਾ ਜਿਹੜਾ ਪਲੰਦਾ ਬਣਾਇਆ ਹੋਇਆ, ਇਹਦੇ ਤੇ ਤਿਆਰੀ ਆ। ਮਹੀਨੇ 'ਚੋਂ ਜ਼ਿਆਦਾ ਨਹੀਂ ਹੈ, ਮਹੀਨੇ 'ਚੋਂ ਚਾਰ ਦਿਨ, ਮਹੀਨੇ 'ਚੋਂ ਪੰਜ ਦਿਨ, ਛੇ ਦਿਨ ਜਿਹੜਾ ਹੈਗਾ ਹੁਣ ਚੰਡੀਗੜ੍ਹ ਦਾ ਟੂਰ ਲੱਗੂਗਾ। ਪਰ ਇਹਦਾ ਜਿਹੜਾ ਕੇਸ ਏ ਉਹਦਾ ਭਾਈ ਸਾਹਿਬ ਖਰਚਾ ਸਾਰਿਆਂ ਨੂੰ ਸਾਂਝਾ ਲੱਗੂਗਾ, ਇਹਦੇ 'ਚ ਨਾ ਕਿਹਾ ਜੇ ਤੇ ਇਹ ਵੀ ਹੁਣ ਪ੍ਰਧਾਨ ਬੱਗਾ ਸਿੰਘ ਕੱਲਾ ਲਾਊਗਾ। ਪਹਿਲੇ ਕੇਸਾਂ ਦੇ ਵਿੱਚ ਤੁਸੀਂ ਕੋਈ ਸਹਿਯੋਗ ਨਹੀਂ ਦਿੱਤਾ, ਪਹਿਲੇ ਚਾਰ ਕੇਸ ਲੱਗੇ ਆ, ਦੋ ਚੰਡੀਗੜ੍ਹ ਲੱਗੇ ਆ ਤੇ ਦੋ ਇੱਥੇ ਵੀ ਲੱਗੇ ਆ। ਤਾਂ ਇਹ ਮੇਰੀ ਬੇਨਤੀ ਆ ਕਿ ਅੱਗੇ ਦੀ ਅੱਗੇ ਜੇ ਤੁਸੀਂ ਆਪਦਾ ਮਨਰੇਗਾ ਬਚਾਉਣਾ, ਆਪਣਾ ਜਿਹੜਾ ਤੁਸੀਂ ਬੇਰੁਜ਼ਗਾਰੀ ਭੱਤਾ ਲਾਗੂ ਕਰਾਉਣਾ, ਜਿਹੜੇ ਚੋਰ ਲੱਗੇ ਹੋਏ ਆ ਉਹਨਾਂ ਨੂੰ ਨਾਨਕੇ ਵਿਖਾਉਣੇ ਆ, ਤਾਂ ਫਿਰ ਭਾਈ ਸਾਹਿਬ ਮਿਹਨਤ ਕਰਨੀ ਪੈਗੀ। ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ। ਕੁਲਦੀਪ ਸਿੰਘ ਨਾਰੇ ਨੂੰ ਦੱਬ।